ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ doctor Kundlas, Kundlas clinic, main ਬਾਜ਼ਾਰ, ਬੇਲਾ, ਜ਼ਿਲ੍ਹਾ Ropar. ਅੱਜ ਆਪਾਂ ਗੱਲ ਕਰਾਂਗੇ ਤੁਹਾਨੂੰ ਕਿ ਅਸੀਂ ਜਿਹੜੀ ਮੈਡੀਸਨ ਆ ਉਹ ਕੋਰੀਅਰ ਰਾਹੀਂ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਸਕਦੇ ਹਾਂ, ਤੁਹਾਡੇ ਟਿਕਾਣੇ ਤੇ ਪਹੁੰਚਾ ਸਕਦੇ ਹਾਂ। ਉਹ ਕਿਵੇਂ, ਉਹ ਤੁਹਾਨੂੰ ਹੁਣੇ ਦੱਸਦੇ ਹਾਂ। ਸਾਨੂੰ ਬੜੀ ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਕਾਮਯਾਬੀ ਮਿਲ ਰਹੀ ਹੈ। ਤੁਸੀਂ ਸਾਰੇ ਸਾਨੂੰ ਫੇਸਬੁੱਕ ਤੇ, YouTube ਤੇ ਦੇਖਦੇ ਹੋ ਤੇ ਜਿਹੜੀ ਤੁਹਾਡੀ ਕੋਈ ਰਿਕੁਆਇਰਮੈਂਟ ਹੈ, ਜਿਨ੍ਹਾਂ ਦੇ ਕੋਈ ਘਰ ਦੇ ਮੈਂਬਰ ਕਿਸੇ ਵੀ ਐਡਿਕਸ਼ਨ 'ਚ ਨੇ, ਉਹ ਸਾਡੇ ਨਾਲ ਸਲਾਹ ਕਰ ਸਕਦੇ ਆ, ਸਾਡੀ ਮੈਡੀਸਨ ਲੈ ਸਕਦੇ ਆ। ਦੇਸ਼ ਵਿਦੇਸ਼ ਤੱਕ ਸਾਡੀ ਮੈਡੀਸਨ ਆ ਬੜੀ ਈਜ਼ੀਲੀ ਜਾਂਦੀ ਆ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਦੱਸਦੇ ਨੂੰ ਕਿ ਅੱਜ ਅਸੀਂ 5-6 ਕੋਰੀਅਰ ਬਣਾਏ ਹੋਏ ਆ ਤੇ ਮੈਂ ਡਿਟੇਲ ਵਾਈਜ਼ ਤੁਹਾਨੂੰ ਦੱਸਾਂਗਾ ਵੀ ਕਿਹਦੇ ਕਿਹਦੇ ਔਰ ਇਹ ਪੇਸ਼ੈਂਟ ਕਿਹੜੀ ਕਿਹੜੀ ਐਡਿਕਸ਼ਨ ਦੇ ਵਿੱਚ ਆ ਔਰ ਕਿੰਨੇ ਕੁ ਠੀਕ ਹੋ ਚੁੱਕੇ ਆ। ਤੇ ਆਓ ਮੈਂ ਤੁਹਾਨੂੰ ਨਾਲ ਦੀ ਨਾਲ ਡਿਟੇਲ ਦਵਾਂ, ਕਿਉਂਕਿ ਕਈ ਲੋਕਾਂ ਦਾ ਇਹ ਪੁੱਛਣਾ ਹੁੰਦਾ ਕਿ ਜਿਹੜੇ ਦੂਰ 'ਚ ਬੈਠੇ, ਦੇਸ਼ ਵਿਦੇਸ਼ ਵਿੱਚ ਬੈਠੇ ਆਪਣੇ ਪਰਿਵਾਰ ਦੀ ਫਿਕਰਮੰਦੀ ਕਰਦੇ ਆ ਕਿ ਜੀ ਅਸੀਂ ਤਾਂ ਬਹੁਤ ਦੂਰ ਬੈਠੇ ਹਾਂ ਜੀ, ਤਾਂ ਫਿਰ ਅਸੀਂ ਕੋਰੀਅਰ ਰਾਹੀਂ ਵੀ ਤੁਹਾਡੇ ਪਰਿਵਾਰਕ ਮੈਂਬਰ ਨੂੰ ਮੈਡੀਸਨ ਭੇਜ ਸਕਦੇ ਹਾਂ। ਅੱਜ ਮੈਨੂੰ ਇੱਕ ਬੀਬੀ ਕੈਲਗਰੀ ਦੇ ਵਿੱਚ ਆ, ਕੁੜੀ ਕੈਨੇਡਾ ਦੇ ਵਿੱਚ ਆ, ਉਹਨੇ ਆਪਣੇ ਫਾਦਰ ਵਾਸਤੇ ਇਹ ਦਵਾਈ ਮੰਗਵਾਈ ਹੈ, ਬਣਾਈ ਸਾਡੇ ਕੋਲੋਂ। ਪੈਸੇ ਸਾਨੂੰ ਉਹਨਾਂ ਨੇ ਗੂਗਲ ਪੇ ਕਰ ਦਿੱਤੇ ਆ, ਸੌਰੀ ਗੂਗਲ ਪੇ ਨਹੀਂ ਚੱਲਦਾ, ਰੀਆ ਕਰ ਦਿੱਤੇ, ਅਕਾਊਂਟ 'ਚ ਪਾਤੇ ਆ। ਔਰ 7,500 ਦੀ ਮੈਡੀਸਨ ਹੈ, ਫੀਮ ਖਾਂਦੇ ਉਹਨਾਂ ਦੇ ਫਾਦਰ, ਜਗਰਾਵਾਂ ਭੇਜਣੀ ਸੀ। ਪਹਿਲਾ ਕੋਰੀਅਰ ਸਾਡਾ ਸੀ। ਦੂਸਰਾ ਕੋਰੀਅਰ ਸਾਡਾ ਜਗਾਧਰੀ ਤੋਂ ਆ। ਇਹ ਵੀਰ ਹੈਗਾ ਜਤਿੰਦਰ, ਜਗਾਧਰੀ। ਇਹਨਾਂ ਨੇ ਪਹਿਲਾਂ ਆਪ ਪਿਛਲੇ ਸਾਲ ਸਾਡੇ ਕੋਲੋਂ ਮੈਡੀਸਨ ਖਾਧੀ ਸੀ, ਓਪੀਐਮ ਲੈਂਦੇ ਸੀ। ਫਿਰ ਇਹਨਾਂ ਦਾ ਇੱਕ ਦੋਸਤ ਆ, ਉਹ ਵੀ ਓਪੀਐਮ ਲੈਂਦਾ ਹੈ ਤੇ ਉਹਦੇ ਵਾਸਤੇ ਇਹਨਾਂ ਨੇ ਸਾਡੇ ਕੋਲੋਂ ਦਵਾਈ ਮੰਗਵਾਈ ਹੋਈ ਆ। ਇਹਨਾਂ ਨੇ ਪਰਸੋਂ ਸਾਨੂੰ ਪੇਮੈਂਟ ਪਾਈ ਸੀ ਤੇ ਪਰਸੋਂ ਸਾਡੋਂ ਇਹਨਾਂ ਦਾ ਕੋਰੀਅਰ ਦੇਣਾ ਭੁੱਲ ਗਏ ਸੀ। ਅੱਜ ਇਹਨਾਂ ਦਾ ਕੋਰੀਅਰ ਬਣਾਇਆ ਤੇ ਇਹ ਵੀ ਅਸੀਂ ਭੇਜਣਾ ਹੈ। ਔਰ ਇੱਕ ਪੇਮੈਂਟ ਸਾਨੂੰ ਕੈਨੇਡਾ ਤੋਂ, ਕੈਲਗਰੀ ਤੋਂ ਪਾਈ ਆ। ਮੁੰਡੇ ਦਾ ਨਾਂ ਹੈਗਾ ਕਾਲੀਆ ਕਹਿ ਦੇਣਾ, ਮੂਹਰਲਾ ਨਾਮ ਹੈ ਛੁਪਾ ਲੈਣਾ ਉਹਦਾ। ਤੇ ਇਹ ਮੈਡੀਸਨ ਅਸੀਂ ਕੈਨੇਡਾ ਭੇਜਣੀ ਆ। ਭਾਵ ਕਿ ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਵੀ ਸਾਡੀ ਮੈਡੀਸਨ ਆ ਜਿਹੜੀ ਉਹ ਜਾਂਦੀ ਆ, ਈਜ਼ੀਲੀ ਜਾਂਦੀ ਆ ਤੇ ਪਾਸਪੋਰਟ ਦੀ ਕਾਪੀ ਨਾਲ ਲੱਗਦੀ ਹੈ। ਉਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਡਾਕੂਮੈਂਟ ਨਹੀਂ ਲੱਗਦਾ, ਐਡਰੈਸ ਵਿਦ ਪਾਸਪੋਰਟ ਜ਼ਰੂਰ ਲੱਗਦਾ ਹੈ। ਭਾਵੇਂ ਤੁਸੀਂ ਉੱਥੇ PR ਹੋ ਜਾਂ TR ਹੋ ਜਾਂ ਤੁਸੀਂ ਵਰਕ ਵੀਜ਼ੇ 'ਤੇ ਹੋ ਜਾਂ ਤੁਸੀਂ ਕਿਵੇਂ ਵੀ ਹੋ, ਮੈਡੀਸਨ ਤੁਹਾਨੂੰ ਅਸੀਂ ਪਹੁੰਚਾ ਸਕਦੇ ਹਾਂ, ਪਰ ਤੁਹਾਡੇ ਪਾਸਪੋਰਟ ਦੀ ਕਾਪੀ ਨਾਲ ਲੱਗਣੀ ਬਹੁਤ ਜ਼ਰੂਰੀ ਆ। ਤੇ ਇੱਕ ਕੋਰੀਅਰ ਸਾਡਾ ਇਹ ਮੁੰਡਾ ਸਾਹਿਲ ਜੀਰੇ ਤੋਂ ਆ। ਇਹ ਬੰਦਾ ਦੋ ਤਿੰਨ ਵਾਰੀ ਮੈਡੀਸਨ ਸਾਡੇ ਕੋਲੋਂ, ਇੱਕ ਦੋ ਵਾਰੀ ਸਾਡੇ ਕੋਲ ਆ ਵੀ ਚੁੱਕਿਆ ਹੈ, ਤੀਜੀ ਵਾਰੀ ਅੱਜ ਕੋਰੀਅਰ ਕਰਵਾਈ ਆ ਤੇ ਇਹ ਕਹਿੰਦਾ ਮੈਨੂੰ 10 ਕੁ ਦਿਨ ਦੀ ਮੈਡੀਸਨ ਥੋੜ੍ਹੀ ਜਿਹੀ ਹੋਰ ਭੇਜ ਦਿਓ। ਔਰ ਵੀਰ ਡਿਪਰੈਸ਼ਨ 'ਚ ਬਹੁਤ ਸੀਗਾ, ਵਾਈਟ ਲਾਉਂਦਾ ਸੀ, ਅਫੀਮ ਵੀ ਖਾਂਦਾ ਸੀਗਾ। ਮਹਾਰਾਜ ਦੀ ਕਿਰਪਾ ਨਾਲ ਬਿਲਕੁਲ ਠੀਕ ਹੈ, ਘਰੇ ਬੈਠ ਕੇ ਟਰੀਟਮੈਂਟ ਲੈ ਰਿਹਾ। ਆਹ ਜਿਹੜਾ ਕੇਸ ਆ ਇਹ ਹੈਗਾ ਬਰਨਾਲੇ ਦਾ। ਮੈਂ ਇੱਕ ਜਿਹੜੀ ਵੀਡੀਓ ਪਹਿਲਾਂ ਵੀ ਪਾਈ ਸੀ, ਭੁਪਿੰਦਰ ਬਰਨਾਲੇ ਦਾ ਮੈਂ ਨਾਂ ਲਿੱਤਾ ਹੋਇਆ, ਕਿਉਂਕਿ ਭੁਪਿੰਦਰ ਬਰਨਾਲੇ 'ਚ ਬਹੁਤ ਹੋਣਗੇ ਤੇ ਇਕੱਲਾ ਭੁਪਿੰਦਰ ਹੀ ਨਹੀਂ ਉੱਥੇ ਚਿੱਟਾ ਪੀਂਦਾ, ਹੋਰ ਬੜੇ ਭੁਪਿੰਦਰ ਹੋਣਗੇ। ਸੋ ਉਸ ਵੀਰ ਦੀ ਅੱਜ ਅਸੀਂ ਤੀਜੀ ਵਾਰੀ ਮੈਡੀਸਨ ਭੇਜ ਰਹੇ ਹਾਂ। ਉਸ ਬੀਬੀ ਨੇ, ਉਹਦੀ ਮਿਸਿਜ ਨੇ ਸਾਡੇ ਨਾਲ ਗੱਲਬਾਤ ਕੀਤੀ ਸੀ, ਮੈਡੀਸਨ ਮੰਗਵਾਈ ਸੀ, ਦੋ ਵਾਰੀ ਪਹਿਲਾਂ ਵੀ ਭੇਜੀ ਅਸੀਂ, ਔਰ ਉਹ ਵੀਰ ਬੜਾ ਵਧੀਆ ਹੈ।
ਅੱਗੇ ਤਾਂ ਲਗਾਤਾਰ ਲਾਉਂਦਾ ਸੀ, ਹੁਣ ਉਹ ਕੱਲ੍ਹ ਮੇਰੀ ਗੱਲ ਹੋਈ ਸੀ ਉਹਦੇ ਨਾਲ, ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਡਾਕਟਰ ਸਾਹਿਬ ਇੱਕ ਵਾਰੀ ਜੀਅ ਕਰਦਾ ਲਾਉਣ ਤੋਂ। ਤੇ ਫਿਰ ਮੈਂ ਉਹਨੂੰ ਕਿਹਾ ਸੀ ਮੈਂ ਮੇਰੇ ਕੋਲ ਆ, ਤੇਰਾ ਹੱਥ ਹੌਲਾ ਕਰਾਂ, ਮੈਂ ਤੇਰਾ ਇੱਕ ਵਾਰੀ ਵੀ ਜਿਹੜਾ ਜੀਅ ਕਰਦਾ ਉਹ ਵੀ ਹਟਾਵਾਂ। ਤੇ ਫਿਰ ਚਲੋ ਉਹਨੇ ਗੱਲ ਹੱਸ ਕੇ ਟਾਲੀ। ਤੇ ਹੁਣ ਮੈਨੂੰ ਲੱਗਦਾ ਕਿਉਂਕਿ ਜਦੋਂ ਮੈਂ ਉਹਨੂੰ ਇਹ ਚੀਜ਼ਾਂ ਕਹੀਆਂ ਕਿ ਤਕਲੀਫ ਤਾਂ ਕੋਈ ਨਹੀਂ, ਉਹ ਕਹਿੰਦਾ ਕੋਈ ਤਕਲੀਫ ਨਹੀਂ। ਨੀਂਦ ਆਉਂਦੀ ਹੈ, ਆਉਂਦੀ ਹੈ। ਭੁੱਖ ਲੱਗਦੀ ਹੈ, ਕਹਿੰਦਾ ਲੱਗਦੀ ਹੈ। ਮੈਂ ਕਿਹਾ ਫਿਰ ਕਿਹੜੀ ਕਸਰ ਆ, ਕਾਹਦੀ ਕਸਰ ਆ? ਤੇ ਜਦੋਂ ਮੈਂ ਦੋ ਚਾਰ ਗੱਲਾਂ ਉਸ ਵੀਰ ਨਾਲ ਕੀਤੀਆਂ, ਮੈਂ ਕਾਉਂਸਲਿੰਗ ਕੀਤੀ, 10 ਕੁ ਮਿੰਟ 15 ਕੁ ਮਿੰਟ ਮੈਂ ਲਾਏ, ਤਾਂ ਉਹ ਵੀਰ ਤੋਬਾ ਕਰ ਗਿਆ। ਕਿਉਂਕਿ ਮੈਂ ਉਹਨੂੰ ਇਹ ਚੀਜ਼ ਸਿਖਾਈ ਹੈ ਕਿ ਭੁਪਿੰਦਰ ਸਿਆਂ, ਤੁਸੀਂ ਅੱਜ ਦਿਮਾਗ ਜਾਂਦਾ ਤਾਂ ਤੁਸੀਂ ਕਹਿਣਾ ਮੈਂ ਅੱਜ ਨਹੀਂ ਕਰਨਾ, ਮੈਂ ਕੱਲ੍ਹ ਕਰਾਂਗਾ। ਭਾਵ ਕਿ ਚਿੱਟੇ ਵੱਲ ਦਿਮਾਗ ਜਾਂਦਾ ਨਾ ਜਦੋਂ ਬੰਦੇ ਦਾ ਮਰੀਜ਼ ਦਾ, ਫਿਰ ਮਰੀਜ਼ ਨੂੰ ਮੈਂ ਜਾਵਾਂ ਇੱਕ ਵਾਰੀ ਕਰਿਆ ਆਵਾਂ, ਚੱਲ ਮੈਂ ਅੱਜ ਇੱਕ ਵਾਰੀ ਕਰਿਆ ਆਵਾਂ। ਪਰ ਮੈਂ ਉਹਨੂੰ ਕਿਹਾ ਵੀ ਤੂੰ ਸ਼ੁਕਰ ਕਰਨਾ ਰੱਬ ਦਾ ਕਿ ਹੇ ਵਾਹਿਗੁਰੂ ਮੈਂ ਤੰਦਰੁਸਤ ਹਾਂ, ਮੈਂ ਜਿਉ ਰਿਹਾ। ਇੱਕ ਸੈਕਿੰਡ ਦੇ ਵਿੱਚ ਦੋ ਬੰਦੇ ਦੁਨੀਆ ਤੋਂ ਰੁਖਸਤ ਹੋ ਜਾਂਦੇ, ਭਾਵ ਮਰ ਜਾਂਦੇ ਆ। ਸਾਨੂੰ ਸਵੇਰੇ ਉੱਠਦਿਆਂ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਅਸੀਂ ਤੰਦਰੁਸਤ ਹਾਂ, ਸਾਨੂੰ ਸਾਹ ਆ ਰਹੇ ਹਾਂ ਔਰ ਅਸੀਂ ਖਾ ਸਕਦੇ ਹਾਂ, ਪੀ ਸਕਦੇ ਹਾਂ, ਸੁਣ ਸਕਦੇ ਹਾਂ, ਦੇਖ ਸਕਦੇ ਹਾਂ। ਬਹੁਤ ਦੁਨੀਆ ਇੱਦਾਂ ਦੀ ਹੈ ਦੋਸਤੋ ਕਿ ਜਿਹੜੀ ਅੱਖਾਂ ਤੋਂ ਅੰਨ੍ਹੀ ਹੈ, ਇਸ ਸੰਸਾਰ ਨੂੰ ਨਹੀਂ ਦੇਖ ਸਕਦੀ। ਬਹੁਤ ਲੋਕ ਨੇ ਕੰਨਾਂ ਤੋਂ ਕੋਈ ਸੰਗੀਤ ਨਹੀਂ ਸੁਣ ਸਕਦੇ, ਕਿਸੇ ਦੀ ਆਵਾਜ਼ ਨੂੰ ਸੁਣਨ ਨੂੰ ਤਰਸਦੇ ਨੇ। ਬਹੁਤ ਲੋਕ ਨੇ ਆਪਣੀਆਂ ਲੱਤਾਂ 'ਤੇ ਤੁਰ ਨਹੀਂ ਸਕਦੇ। ਬਹੁਤ ਲੋਕ ਨੇ ਆਪਣੇ ਹੱਥਾਂ ਨਾਲ ਖਾ ਨਹੀਂ ਸਕਦੇ। ਬਹੁਤ ਲੋਕ ਨੇ ਜੀਭ ਨਾਲ ਕਿਸੇ ਵੀ ਖਾਣ ਵਾਲੇ ਚੀਜ਼ ਦੀ ਪਦਾਰਥ ਦਾ ਸਵਾਦ ਨਹੀਂ ਚੱਖ ਸਕਦੇ। ਪਰ ਕਿਸੇ ਨਾ ਕਿਸੇ ਕਾਰਨ ਕਰ ਬਹੁਤ ਲੋਕ ਤੰਦਰੁਸਤ ਨੇ ਜਿਹੜੇ ਨਸ਼ਾ ਕਰਦੇ ਨੇ। ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਸ ਤਰ੍ਹਾਂ ਦੇ ਨਹੀਂ ਬਣਾਇਆ, ਭਗਵਾਨ ਨੇ ਸਾਨੂੰ, ਪਰਮੇਸ਼ਰ ਨੇ ਇਨਸਾਨ ਬਣਾਇਆ ਔਰ ਪਸ਼ੂ ਬਣਨ ਵਾਸਤੇ ਨਹੀਂ ਬਣਾਇਆ, ਸਾਨੂੰ ਭਗਵਾਨ ਵਾਸਤੇ ਬਣਨ ਵਾਸਤੇ ਪਰਮਾਤਮਾ ਨੇ ਇਹ ਮੌਕਾ ਦਿੱਤਾ। ਗੁਰਬਾਣੀ 'ਚ ਇੱਕ ਸ਼ਬਦ ਹੈ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸੋ ਦੋਸਤੋ, ਜਦੋਂ ਅਸੀਂ ਇੱਦਾਂ ਸੋਚਾਂਗੇ ਨਾ ਕਿ ਮੇਰੇ ਕੋਲ ਸਭ ਕੁਛ ਹੈ, ਮੈਂ ਤੰਦਰੁਸਤ ਹਾਂ, ਮੇਰੇ ਕੋਲ ਹੱਥ ਪੈਰ ਕਾਇਮ ਨੇ, ਮੈਂ ਦੇਖ ਸਕਦਾ, ਮੈਂ ਸੁਣ ਸਕਦਾ, ਮੈਂ ਖਾ ਸਕਦਾ, ਮੈਂ ਸੌਂ ਸਕਦਾ, ਮੈਂ ਤੁਰ ਸਕਦਾ, ਮੈਂ ਭੱਜ ਸਕਦਾ, ਕੁਝ ਵੀ ਕਰ ਸਕਦਾ, ਤਾਂ ਅਸੀਂ ਨਸ਼ਾ ਵੀ ਛੱਡ ਸਕਦੇ ਹਾਂ ਬਿਨਾਂ ਕਿਸੇ ਐਡਿਕਸ਼ਨ ਤੋਂ, ਬਿਨਾਂ ਘਬਰਾਹਟ ਤੋਂ, ਬਿਨਾਂ ਕਿਸੇ ਤਕਲੀਫ ਤੋਂ। ਆਯੁਰਵੈਦਿਕ ਮੈਡੀਸਨ ਆ ਜਿਹਦਾ ਕੋਈ ਸਾਈਡ ਇਫੈਕਟ ਨਹੀਂ, ਬੋਡੀ ਨੂੰ ਡੀਟੌਕਸ ਕਰਦੀ ਹੈ, ਰੀਹੈਬ ਕਰਦੀ ਆ। ਤੁਸੀਂ ਘਰੇ ਬੈਠ ਕੇ ਇਹ ਟਰੀਟਮੈਂਟ ਆਪਣੇ ਮਿੱਤਰਾਂ ਨੂੰ, ਆਪਣੇ ਪਿਆਰਿਆਂ ਨੂੰ, ਆਪਣੇ ਦੋਸਤਾਂ ਨੂੰ ਦੇ ਸਕਦੇ ਹੋ। ਇਹ ਚੀਜ਼ਾਂ ਦੱਸਣ ਤੋਂ ਮਤਲਬ ਇਹ ਨਹੀਂ ਸੀ ਕਿ ਅਸੀਂ, ਹਾਂ, ਇੱਕ ਛੇਵਾਂ ਕੋਰੀਅਰ ਹੈ ਜਿਹੜਾ ਵੀਰ ਹਰਭਿੰਦਰ ਸਿੰਘ ਟਾਂਡਾ, ਇਹ ਕੋਰੀਅਰ ਨਹੀਂ ਕਰਨਾ। ਇਹ ਸ਼ਾਮ ਟਾਈਮ ਇਹ ਦਵਾਈ ਅੱਜ ਦਲ ਪੰਥ ਦਾ ਜਿਹੜਾ ਉਹ ਜਥਾ ਇੱਕ ਫਤਿਹਗੜ੍ਹ ਸਾਹਿਬ ਜਾ ਰਿਹਾ, ਉਹ ਹਾਰਟ ਦੇ ਵੀ ਪੇਸ਼ੈਂਟ ਸੀ ਜਿਨ੍ਹਾਂ ਨੇ ਬਿਨਾਂ ਦਵਾਈ ਤੋਂ ਅਫੀਮ ਛੱਡੀ ਸੀ ਵੀਰ ਨੇ, ਮੈਂ ਇੱਕ ਵੀਡੀਓ ਜ਼ਿਕਰ ਕੀਤਾ ਹੋਇਆ ਉਹਨਾਂ ਦਾ। ਤੇ ਉਸ ਵੀਰ ਨੂੰ ਹਾਰਟ ਦੀ ਸ਼ਿਕਾਇਤ ਸੀ, ਮੈਨੂੰ ਫਤਿਹਗੜ੍ਹ ਸਾਹਿਬ ਅੱਜ ਸ਼ਾਮ ਟਾਈਮ ਅਸੀਂ ਦਰਸ਼ਨ ਕਰਨ ਜਾਣਾ ਹੈ। ਤੇ ਉਹਨਾਂ ਦਾ ਪਰਸੋਂ ਫੋਨ ਆਇਆ ਸੀ ਕੱਲ੍ਹ ਕਿ ਆਉਂਦੇ ਹੋਏ ਫਿਰ ਮੇਰੀ ਇੱਕ ਦਵਾਈ ਫੜ ਲਿਆਇਓ। ਇਹ ਦਵਾਈ ਹੈ ਜਿਹੜੀ ਇਹ ਵੀ ਹਾਰਟ ਦੇ ਮਰੀਜ਼ਾਂ ਵਾਸਤੇ, ਕੋਲੈਸਟਰੋਲ ਜਿਹਨਾਂ ਦਾ ਵੱਧਦਾ, ਬਹੁਤ ਵਧੀਆ ਫਾਇਦੇਮੰਦ ਹੈ। ਵੀਰ ਨੂੰ ਆਰਾਮ ਹੈ, ਧੜਕਣ ਵੱਧਦੀ ਸੀ, ਘਬਰਾਹਟ ਹੁੰਦੀ ਸੀ, ਉਹ ਚੀਜ਼ਾਂ ਠੀਕ ਨੇ। ਇਹ ਛੇਵੀਂ ਜਿਹੜੀ ਮੈਡੀਸਨ ਅਸੀਂ ਫਤਿਹਗੜ੍ਹ ਸਾਹਿਬ ਵੀਰ ਹਰਪਿੰਦਰ ਸਿੰਘ ਟਾਂਡਾ ਨੂੰ ਦੇਣੀ ਆ। ਸੋ ਦੋਸਤੋ, ਦੱਸਣ ਤੋਂ ਭਾਵ ਇਹ ਹੈ ਕਿ ਤੁਸੀਂ ਆਪਣਾ ਟਰੀਟਮੈਂਟ ਹੈ ਘਰ ਬੈਠ ਕੇ ਫੋਨ ਤੇ ਸਾਡੇ ਨਾਲ ਸੰਪਰਕ ਕਰੋ।
ਘਰ ਬੈਠ ਕੇ ਵੀ ਲੈ ਸਕਦੇ ਹੋ। ਹਾਂ, ਜੇ ਤੁਸੀਂ ਕਈ ਜਗ੍ਹਾ ਤੋਂ ਟ੍ਰੀਟਮੈਂਟ ਕਰਾ ਚੁੱਕੇ ਹੋ, ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਫਿਰ ਕਾਉਂਸਲਿੰਗ ਲੈਣ ਵਾਸਤੇ ਜ਼ਰੂਰ ਆਓ, ਇਹ ਵੀ ਜ਼ਰੂਰੀ ਹੈ। ਜਿਹੜੇ ਬੰਦੇ ਚਿੱਟਾ ਲਾਉਂਦੇ ਨੇ, ਉਹਨਾਂ ਵਾਸਤੇ ਕਾਉਂਸਲਿੰਗ ਬਹੁਤ ਜ਼ਰੂਰੀ ਬਣ ਜਾਂਦੀ ਹੈ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਕਿ ਇਦਾਂ ਦੀ ਵੀਡੀਓਜ਼ ਅਸੀਂ ਹੋਰ ਸ਼ੌਂਕ ਦੇ ਨਾਲ, ਹੋਰ ਉਤਸ਼ਾਹ ਦੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ ਔਰ ਆਪਣੇ ਜੀਵਾਂ ਨੂੰ ਬਚਾਉਂਦੇ ਰਹੀਏ। ਸੋ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।